ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਬਿਲਾਵਲ ਮਹਿਲਾ ਪੰਜਵਾਂ। ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Taati Wao Na Lagaee ਪਾਰਬ੍ਰਹਮ ਸ਼ਰਣਾਈ, ਚਉਗਿਰਦ ਹਮਾਰੇ ਰਾਮ ਕਾਰ, ਦੁਖ ਲਗੈ ਨਾ ਪਾਈ। ਜਦੋਂ ਇਸ ਸ਼ਬਦ ਨੂੰ ਆਪਾਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਆਪਾਂ ਸਾ ਮੰਨਦੇ ਹਾਂ, ਤੇ ਜਦੋਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਕੋਮਲ ਨੀ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਅਤੇ ਸ਼ੁੱਧ ਦੋਨੋਂ ਗਾ ਲੱਗਦੇ ਹਨ। ਸ਼ੁੱਧ ਮਾ, ਪਾ, ਸ਼ੁੱਧ ਧਾ ਅਤੇ ਕੋਮਲ ਨੀ, ਇੱਥੇ ਤੱਕ ਹੀ ਸ਼ਬਦ ਦਾ ਚੱਲਣ ਹੈ। ਪਹਿਲੇ ਆਪਾਂ ਗਾਇਨ ਕਰਦੇ ਹਾਂ ਇਸ ਸ਼ਬਦ ਨੂੰ ਅਤੇ ਫਿਰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ।
Taati Wao Na Lagaee, ਪਾਰਬ੍ਰਹਮ ਸ਼ਰਣਾਈ। Taati Wao Na Lagaee, ਪਾਰਬ੍ਰਹਮ ਸ਼ਰਣਾਈ। ਚਉਗਿਰਦ ਹਮਾਰੇ ਰਾਮ ਕਾਰ, ਚਉਗਿਰਦ ਹਮਾਰੇ ਰਾਮ ਕਾਰ, ਦੁਖ ਲਗੈ ਨਾ ਪਾਈ, ਦੁਖ ਲਗੈ ਨਾ ਪਾਈ। Taati Wao Na Lagaee, ਪਾਰਬ੍ਰਹਮ ਸ਼ਰਣਾਈ।
ਹੁਣ ਆਪਾਂ ਸਿੱਖਦੇ ਹਾਂ ਸਥਾਈ ਨੂੰ ਕੱਲੇ ਕੱਲੇ ਸੁਰ ਤੇ।
Taati Wao Na Lagaee, Taati Wao Na Lagaee, Taati Wao Na Lagaee, ਪਾਰਬ੍ਰਹਮ ਸ਼ਰਣਾਈ, ਪਾਰ ਬ੍ਰਹਮ ਸ਼ਰਨਾਈ। Taati Wao Na Lagaee ਪਾਰ ਬ੍ਰਹਮ ਸ਼ਰਨਾਈ। ਚਉਗਿਰਦ ਹਮਾਰੇ ਰਾਮ ਕਾਰ, ਚਉਗਿਰਦ ਹਮਾਰੇ ਰਾਮ ਕਾਰ, ਚਉਗਿਰਦ ਹਮਾਰੇ ਰਾਮ ਕਾਰ। ਦੁਖ ਲਗੈ ਨਾ ਪਾਈ, ਦੁਖ ਲਗੈ ਨਾ ਪਾਈ। ਚਉਗਿਰਦ ਹਮਾਰੇ ਰਾਮ ਕਾਰ, ਦੁਖ ਲਗੈ ਨਾ ਪਾਈ।
ਇਸ ਤੋਂ ਬਾਅਦ Taati Wao Na Lagaee ਪਾਰ ਬ੍ਰਹਮ ਸ਼ਰਣਾਈ। ਤੇ ਹੋਰ ਆਪਾਂ ਸਿੱਖਦੇ ਹਾਂ ਅੰਤਰਾ।
ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। RAM ਨਾਮ ਔਖਦ ਦੀਆ, ਏਕਾ ਲਿਵ ਲਾਈ, ਏਕਾ ਲਿਵ ਲਾਈ, ਏਕਾ ਲਿਵ ਲਾਈ।
ਇਸ ਤੋਂ ਬਾਅਦ Taati Wao Na Lagaee ਪਾਰਬ੍ਰਹਮ ਸ਼ਰਣਾਈ। ਤੇ ਹੁਣ ਆਪਾਂ ਦੇਖਦੇ ਹਾਂ ਅੰਤਰੇ ਨੂੰ ਕੱਲੇ ਕੱਲੇ ਸੁਰ ਤੇ।
ਸਤਿਗੁਰ ਪੂਰਾ ਭੇਟਿਆ, ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ, ਜਿਨ ਬਣਤ ਬਣਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ।
ਸੇਮ ਇਸੇ ਤਰੀਕੇ ਨਾਲ।
RAM ਨਾਮ ਔਖਦ ਦਿਆ, ਏਕਾ ਲੇਵ ਲਾਈ। RAM ਨਾਮ ਔਖਦ ਦਿਆ, ਏਕਾ ਲੇਵ ਲਾਈ।
ਇਸ ਤੋਂ ਬਾਅਦ ਵਾਪਸੀ ਹੋ ਜਾਣੀ ਹੈ।
ਏਕਾ ਲੇਵ ਲਾਈ, ਏਕਾ ਏਕਾ ਲੇਵ ਲਾਈ।
ਇਸ ਤੋਂ ਬਾਅਦ ਆ ਜਾਣਾ Taati Wao Na Lagaee ਪਾਰਬ੍ਰਹਮ ਸ਼ਰਣਾਈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।